ਲੱਕੀ ਭਈਆ, ਹੋ ਜਾਓ, ਹੋ ਜਾਓ ਨੇੜੇ।
ਆਜੋ, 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 ਸਾਰੇ ਆਜੋ।
ਸਾਰੇ ਆਜੋ।
ਸਾਰੇ ਆਜੋ, ਸਾਰੇ ਆਜੋ।
ਹਾਂਜੀ ਗਰਗ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਜਨਮ ਅਸ਼ਟਮੀ ਦੇ ਮੌਕੇ ਤੇ?
ਅੱਜ ਸਾਡਾ ਸਨਾਤਨ ਧਰਮ ਦਾ ਬਹੁਤ ਵੱਡਾ ਦਿਨ ਹੈ, ਭਗਵਾਨ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ, ਜੋ ਕਿ ਪੂਰੇ ਸ਼ਹਿਰ ਦੇ ਵਿੱਚ ਬੜੀ ਧੂਮਧਾਮ ਤੇ ਉਤਸ਼ਾਹ ਨਾਲ ਮਨਾਈ ਜਾ ਰਹੀ ਹੈ। ਅਸੀਂ ਅੱਜ ਬ੍ਰਹਮ ਕੁਮਾਰੀ ਆਸ਼ਰਮ, ਜੋ ਮਹੱਲਾ ਸੰਗਤਪੁਰਾ ਦੇ ਵਿੱਚ ਮੌਜੂਦ ਹੈ, ਸਾਡੇ ਭੈਣ ਬੀਨਾ ਦੀਦੀ ਜੀ ਦੀ ਸਰਪ੍ਰਸਤੀ ਹੇਠ ਅਸੀਂ ਅੱਜ ਇਹ ਦਿਹਾੜਾ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਤੇ ਮੈਂ ਬ੍ਰਹਮ ਕੁਮਾਰੀ ਆਸ਼ਰਮ ਵੱਲੋਂ, ਆਪਣੇ ਵੱਲੋਂ ਪੂਰੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਕ੍ਰਿਸ਼ਨ ਜਨਮ ਅਸ਼ਟਮੀ ਦੀ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਭਗਵਾਨ ਸ਼੍ਰੀ ਕ੍ਰਿਸ਼ਨ ਸਾਰੀ ਦੁਨੀਆ ਦੇ ਵਿੱਚ ਸ਼ਾਂਤੀ ਰੱਖਣ ਤੇ ਭਾਈਚਾਰਾ ਰੱਖਣ। ਇਸੇ ਤਰ੍ਹਾਂ ਅਸੀਂ ਇਹ ਹਰ ਸਾਲ ਜੋ ਤਿਉਹਾਰ ਹੈ ਕ੍ਰਿਸ਼ਨ ਜਨਮ ਅਸ਼ਟਮੀ ਦਾ ਮਨਾਈਏ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਜਨਮ ਅਸ਼ਟਮੀ ਦੇ?
ਅੱਜ ਬ੍ਰਹਮਾ ਕੁਮਾਰੀ ਵਿੱਚ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਝਾਕੀਆਂ ਨਿਕਾਲੀ ਗਈਆਂ ਨੇ। ਰਾਧੇ ਕ੍ਰਿਸ਼ਨ, ਦੁਰਗਾ ਦੀ, ਲਕਸ਼ਮੀ ਜੀ ਤੇ ਹੰਸ ਦੀ, ਸਰਸਵਤੀ ਜੀ। ਤਾਂ ਆਪਣੇ ਸਾਰੇ ਸ਼ਹਿਰ ਦੇ ਲੋਕ ਆਏ ਹੋਏ ਹੈ, ਤਾਂ ਸਾਰੇ ਝਾਕੀਆਂ ਦੇਖਣ ਆਏ ਹੋਏ ਹੈ। ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ ਜਨਮ ਅਸ਼ਟਮੀ ਦੀਆਂ। ਜਨਮ ਅਸ਼ਟਮੀ ਮਾਨਾ ਮਤਲਬ ਆਪਾਂ ਕਹਿੰਦੇ ਹਾਂ ਅਸ਼ਟਮੀ ਕਿ ਸ਼੍ਰੀ ਕ੍ਰਿਸ਼ਨ ਜੀ ਦੇ ਅੱਠ ਜਨਮ, ਕਿ ਆਪਾਂ ਇਹਨਾਂ ਦਾ ਰੂਪ ਕਰਦੇ ਹਾਂ, ਧਾਰਦੇ ਹਾਂ, ਕਿ ਆਪਾਂ ਨੇ ਐਸੇ ਸੰਸਕਾਰ ਲੈ ਕੇ ਆਣੇ, ਐਸੀ ਸਤਯੁਗੀ ਦੁਨੀਆ ਲੈ ਕੇ ਆਣੀ ਹੈ, ਜਿਹੇ ਜਿਹੇ ਆਪਾਂ ਨੇ ਸਰੂਪ ਬਣਾਏ ਨੇ। ਜੇ ਆਪਾਂ ਸਰੂਪ ਬਣਾਉਂਦੇ ਹਾਂ, ਆਪਾਂ ਉਹਨਾਂ ਨੂੰ ਮੱਥਾ ਟੇਕਦੇ ਹਾਂ, ਮੱਥਾ ਟੇਕਦੇ ਹਾਂ ਤਾਂ ਮਤਲਬ ਆਪਾਂ ਨੇ ਉਸੇ ਗੁਣ ਧਾਰਨ ਕਰਨੇ ਆ, ਸ਼੍ਰੀ ਕ੍ਰਿਸ਼ਨ ਜੀ ਜੈਸੇ ਆਪਣੇ ਅੰਦਰ 16 ਕਲਾ ਲੈ ਕੇ ਆਉਣੀਆਂ ਨੇ।
ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਕ੍ਰਿਸ਼ਨ ਜਨਮ ਅਸ਼ਟਮੀ ਮਨਾ ਸਤਯੁਗ ਦੀ ਸ਼ੁਰੂਆਤ, ਮਨਾ ਸਤਯੁਗ ਜਿੱਥੇ ਹਰ ਨਰ ਨਾਰਾਇਣ ਹੋਵੇ, ਨਾਰੀ ਲਕਸ਼ਮੀ ਹੋਵੇ, ਐਸਾ ਸੰਕਲਪ, ਐਸਾ ਭਗਵਾਨ ਨੇ ਕਿਹਾ ਕਿ ਅਸੀਂ ਐਸੀ ਸ੍ਰਿਸ਼ਟੀ ਲੈ ਕੇ ਆਉਣੀ ਹੈ ਜਿੱਥੇ ਜਿਵੇਂ ਆਪਾਂ ਕਹਿੰਦੇ ਨਾ ਸਵਰਗ ਗੋਲੋਕ, ਉਹਦੀ ਸੰਕਲਪ, ਉਸਦੀ ਜਿਹੜੀ ਕਲਪਨਾ ਸਾਡੀ, ਉਹ ਕਲਪਨਾ ਹੀ ਹਕੀਕਤ ਹੈ। ਜੋ ਅਸੀਂ ਅੱਜ ਚਾਹੁੰਦੇ ਹਾਂ, ਤਦੀ ਅਸੀਂ ਦੇਵੀ ਦੇਵਤਾ ਦੇ ਸਰੂਪ ਬਣਾ ਕੇ ਉਹਨਾਂ ਦੀ ਪੂਜਾ ਕਰ ਰਹੇ ਹਾਂ, ਉਹਨਾਂ ਨੂੰ ਅੱਜ ਪੂਜ ਰਹੇ ਹਾਂ ਕਿ ਆਉਣ ਵਾਲਾ ਜਿਹੜਾ ਸਾਡਾ ਕੱਲ੍ਹ ਦਾ ਭਾਰਤ ਹੈ, ਉਹ ਸੋਨੇ ਦੀ ਚਿੜੀਆ ਵਰਗਾ ਕਹਿਲਾਵੇ। ਸਾਰਿਆਂ ਨੂੰ ਜਨਮ ਅਸ਼ਟਮੀ ਦੀ ਫੇਰ ਤੋਂ ਬਹੁਤ ਬਹੁਤ, ਸਾਰੇ ਨਾਭਾ ਨਿਵਾਸੀਆਂ ਨੂੰ ਵੀ ਅਤੇ ਸਾਡੇ ਨਾਭੇ ਦੀ ਜਿਹੜੀ ਸੰਗਤ ਹੈ, ਸੰਗਤਪੁਰਾ ਮੁਹੱਲਾ ਦੀ ਅਤੇ ਸਾਰੇ ਬਾਬਾ ਦੇ ਬੱਚੇ ਅਤੇ ਨਾਭਾ ਦੇ ਪਤਵੰਤੇ ਭੈਣ ਭਾਈ ਜਿਹੜੇ ਆਏ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਾਂ ਆਸ਼ਰਮ 'ਚ ਆਇਆਂ ਨੂੰ ਜੀ ਆਇਆਂ ਨੂੰ ਵੀ ਕਹਿੰਦੇ ਹਾਂ। ਆਪਣੇ ਓਮ ਪ੍ਰਕਾਸ਼ ਭਾਈ ਸਾਹਿਬ, ਰਵਿੰਦਰ ਭਾਈ ਸਾਹਿਬ, ਰਵੀ ਭਈਆ, ਸੋਨੂ ਭਈਆ ਅਤੇ ਇੱਧਰ ਆਪਣੇ ਮਾਂ ਨੈਣਾ ਦੇਵੀ ਲਾਡਲਾ ਗਰੁੱਪ ਤੋਂ ਵੀ ਆਏ ਹੋਏ ਨੇ ਸਾਰੇ। ਅਤੇ ਸਭ ਦਾ ਬਹੁਤ ਆਪਣੇ ਸਭ ਤੋਂ ਮੇਨ ਜਿਹੜਾ ਇਹ ਪ੍ਰੋਗਰਾਮ ਆਪਾਂ ਜੇ ਆਪਾਂ ਲਾਈਵ ਦੇਖ ਰਹੇ ਹਾਂ, ਜਿਹੜੇ ਸਾਡੇ ਮੇਨ ਪਿੱਲਰ ਭਾਈ ਮੀਡੀਆ ਵਾਲੇ, ਆਪਣੇ ਪੱਤਰਕਾਰ ਭਾਈ, ਪਰਮਾਤਮਾ ਸਾਰਿਆਂ ਨੂੰ ਲੰਬੀ ਉਮਰ ਦੇਵੇ, ਤੰਦਰੁਸਤੀ ਦੇਵੇ। ਇਹਨਾਂ ਦਾ ਵੀ ਬਹੁਤ ਬਹੁਤ thank you ਕਿ ਜਿਹੜਾ ਇਹ ਹਰ ਪ੍ਰੋਗਰਾਮ ਨੂੰ ਸਾਰਿਆਂ ਤੱਕ ਪਹੁੰਚਾਉਂਦੇ ਆ, ਕਿ ਘਰੇ ਬੈਠ ਕੇ ਵੀ ਸਾਰੇ ਪ੍ਰੋਗਰਾਮ ਨੂੰ ਇੰਜੋਏ ਕਰ ਸਕਦੇ ਆ। ਓਮ ਸ਼ਾਂਤੀ ਜੀ।
ਨਾਲ ਹੋ ਜਾ।
ਉੱਧਰ ਆਇਓ, ਉੱਧਰ ਆਓ ਜੀ। ਦੋ ਜਣੇ ਲੈ ਲਓ, ਉੱਧਰ ਆਇਓ।
ਸੁੰਦਰ ਬਖਸ਼ਣ ਜੀ ਮੇਰੇ ਪਾਸ ਆ ਜਾਓ ਜੀ।
ਹੁਣ ਮੈਂ ਵੀ ਆ ਰਿਹਾ ਵਿੱਚ, ਹੁਣ ਮੈਂ ਵੀ ਵਿੱਚ ਆ ਰਿਹਾ।
ਕੋਈ ਗੱਲ ਨਹੀਂ, ਆਪੇ
ਬੈਠੀ।
ਚਲੋ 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 ਚਲੋ। ਪ੍ਰਧਾਨ ਜੀ, ਦੋ ਸ਼ਬਦ ਕਹਿ ਹੀ ਦਿਓ ਫਟਾਫਟ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਮੋਤੀਪੁਰ ਡੇਰਾ ਨਾਭਾ ਵਿਖੇ ਬਹੁਤ ਧੂਮਧਾਮ ਨਾਲ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਫਰੂਟ ਚਾਟ ਦਾ ਲੰਗਰ ਤੇ ਫਰੂਟ, ਹੋਰ ਵੀ ਅੰਨ ਅੰਨ ਚੀਜ਼ਾਂ ਵਰਤੀਆਂ ਜਾਂਦੀਆਂ ਹਨ। ਇਸ ਲਈ
ਨਾਭਾ ਸ਼ਹਿਰ ਦੇ ਵਿੱਚ ਪਾਰੇ ਦਾ ਸ਼ਿਵਲਿੰਗ ਬਣਿਆ ਹੋਇਆ ਮੋਤੀਪੁਰਾ ਡੇਰਾ ਦੇ ਵਿੱਚ, ਤੇ ਅਸੀਂ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਉਹ ਸ਼ਿਵਲਿੰਗ। ਸਹੀ ਕਰ ਯਾਰ, ਟੇਢਾ ਕਾਹਤੋਂ ਕਰੇ? ਤੇ ਅਸੀਂ ਦਿਖਾਉਣ ਜਾ ਰਹੇ ਹਾਂ ਉਹ ਸ਼ਿਵਲਿੰਗ ਜੋ ਪਾਰੇ ਦਾ, ਔਰ ਪੂਰੇ ਹਿੰਦੁਸਤਾਨ 'ਚ ਚਾਰ ਨੇ ਜੀ। ਹਿੰਦੁਸਤਾਨ 'ਚ ਚਾਰ ਪੰਜ ਸ਼ਿਵਲਿੰਗ ਨੇ, ਉਹਨਾਂ ਦੇ ਵਿੱਚੋਂ ਇੱਕ ਸ਼ਿਵਲਿੰਗ ਨਾਭਾ ਸ਼ਹਿਰ ਦੇ ਵਿੱਚ ਆ। ਤੁਹਾਨੂੰ ਦਿਖਾ ਰਹੇ ਹਾਂ, ਹੱਥ ਕਰੋ। ਆਹ ਸ਼ਿਵਲਿੰਗ ਨਾਭੇ ਦੇ ਵਿੱਚ ਹੈ, ਪਾਰੇ ਦਾ ਸ਼ਿਵਲਿੰਗ। ਹਿੰਦੁਸਤਾਨ 'ਚ ਚਾਰ ਪੰਜ ਨੇ। ਤੁਹਾਨੂੰ ਗੱਲ ਕਰਾਵਾਂਗੇ ਪੰਡਿਤ ਜੀ ਨਾਲ। ਪੰਡਿਤ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਕੀ ਕਹਿਣਾ ਚਾਹੁੰਦੇ ਹੋ ਜਨਮ ਅਸ਼ਟਮੀ ਦੇ ਮੌਕੇ ਤੇ?
ਅੱਜ ਜਨਮ ਅਸ਼ਟਮੀ ਦੀ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।
ਹਾਂਜੀ।
ਆਪਾਂ ਸਾਰੇ ਸ਼ਿਵ ਮੰਦਿਰ ਮੋਤੀਪੁਰੀ ਮੈਹਸ ਗੇਟ ਦੇ ਵਿੱਚ ਬੈਠੇ ਹਾਂ।
ਠੀਕ ਹੈ ਜੀ।
ਇਹ ਜੋ ਪਰਵ ਹੈ, ਇਸ ਮੰਦਿਰ ਦੀ ਪਰੰਪਰਾ ਹੈ, ਬੜੀ ਧੂਮਧਾਮ ਸੇ, ਬੜੀ ਸ਼ਰਧਾ ਨਾਲ ਮਨਾਇਆ ਜਾਂਦਾ।
ਠੀਕ ਹੈ ਜੀ।
ਔਰ ਉਰੇ ਲੱਖਾਂ ਦੀ ਸੰਖਿਆ ਨਾਲ ਭਗਤ ਆ ਕੇ ਭਗਵਾਨ ਪਾਰੇਸ਼ਵਰ, ਭਗਵਾਨ ਕ੍ਰਿਸ਼ਨ ਜੀ का आशीर्वाद प्राप्त करते हैं।
ਠੀਕ ਹੈ ਜੀ।
और ये जन्माष्टमी के पावन उपलक्ष्य में इस मंदिर के प्रांगण में सुबह 5 बजे से पूजा आरंभ होके रात्रि के 12 बजे तक निरंतर चलती है।
ਠੀਕ ਹੈ ਜੀ। ਕਿਸ ਤਰ੍ਹਾਂ, ਇੱਕ ਸਾਨੂੰ ਮੇਨ ਦੱਸੋ ਵੀ ਇਹ ਸ਼ਿਵਲਿੰਗ ਦਾ ਮਹੱਤਵ ਜਾਂ ਪੂਰੇ ਹਿੰਦੁਸਤਾਨ 'ਚ ਪੰਜ ਨੇ।
ये जो शिवलिंग है, इसको कहते हैं पारे का शिवलिंग।
ਠੀਕ ਹੈ ਜੀ।
पारेश्वर।
ਠੀਕ ਹੈ ਜੀ।
नर्मदेश्वर शिवलिंग है।
ਠੀਕ ਹੈ।
और इसका नाम है पारेश्वर शिवलिंग।
ਠੀਕ ਹੈ ਜੀ।
इसकी पूजा करने की जरूरत नहीं है।
ਠੀਕ ਹੈ।
इसके दर्शन करने मात्र से ही पूजा का फल मिल जाता है।
ਵਾਹ ਜੀ ਵਾਹ, ਵਾਹ।
ये इस पारेश्वर शिवलिंग की महिमा है।
ਤੁਸੀਂ ਦੇਖ ਸਕਦੇ ਹੋ ਦੋਸਤੋ ਵੀ ਪੰਡਿਤ ਜੀ ਨੇ ਕਿਹਾ ਵੀ ਇਹ ਸ਼ਿਵਲਿੰਗ ਦੇਖਣ ਨਾਲ ਹੀ ਪੂਜਾ ਹੋ ਜਾਂਦੀ ਹੈ। ਤੁਸੀਂ ਇੰਨੇ ਵਧੀਆ ਸ਼ਿਵਲਿੰਗ ਨੇ ਤੇ ਤੇ ਅੱਛਾ, ਹੋਰ ਮਤਲਬ ਇਹ ਕਿੰਨੇ ਨੇ, ਕਿੱਥੇ ਕਿੱਥੇ ਨੇ ਜੀ?
ਇਹ ਲਗਭਗ ਪੰਜ ਚਾਰ ਜਗ੍ਹਾ ਹੀ ਹੈ। ਇੱਕ ਆਪਣੇ ਹਰਿਦੁਆਰ, ਉਜੈਨ ਔਰ ਇੱਕ ਸ਼ਿਵ ਮੰਦਿਰ ਮੋਤੀਪੁਰੀ ਨਾਭੇ ਦੇ ਵਿੱਚ।
ਠੀਕ ਹੈ ਜੀ।
ਹੋਰ ਵੀ ਹੋ ਸਕਦੇ ਹੈ, ਪਰ ਸਾਡੀ ਨਿਗਾਹ 'ਚ ਤਿੰਨ ਚਾਰ ਜਗ੍ਹਾ ਹੀ ਆਂਦੇ ਹੈ ਸੰਪਰਕ 'ਚ।
ਤਿੰਨ ਚਾਰ। ਠੀਕ ਹੈ।
ये शिवलिंग की बड़ी महिमा है और आज भगवान जी की जन्म उत्सव की तैयारियां चल रही हैं। रात्रि 12 बजे भगवान कृष्ण जी का अवतार दिवस मनाया जाएगा, जो कि भाद्रपद मास में कृष्ण पक्ष की अष्टमी तिथि, रोहिणी नक्षत्र, बुधवार को हुआ था।
ਠੀਕ ਹੈ ਜੀ।
और भगवान कृष्ण जी युधिष्ठिर जी से कहते हैं, कह रहे भारतवर्ष में रहने वाला प्राणी जो कृष्ण जन्माष्टमी का व्रत करेगा, उसको 20 करोड़ एकादशियों का पुण्य मिलेगा और उसके कई जन्मों के पाप नष्ट हो जाते हैं। ये आज का दिन कोई छोटा मोटा दिन नहीं है।
ठीक है।
ये साक्षात भगवान नारायण ने जब जब अधर्म की वृद्धि होती है, धर्म की हानि होती है, तो भगवान गौ ब्राह्मण संतों के हित के लिए अवतार लेते हैं। आज वही पावन और पवित्र दिन है।
ठीक है।
बोले कृष्णचंद्र भगवान की।
ਕੋਈ ਗੱਲ ਨਹੀਂ।
ਜੈ ਜੈ ਸ਼੍ਰੀ ਰਾਮ। ਕਰ ਲੈਣਗੇ।
ਹਾਂ, ਇਹ ਤੀਰ ਛਪਿਆ ਹੋਇਆ।
ਹਲੋ, ਚਾਬੀ ਨਹੀਂ, ਚਾਬੀ ਤਾਂ
ਖੜਾ ਕੇ, ਖੜਾ ਕੇ। ਮੋਤੀਪੁਰਾ ਡੇਰਾ ਨਾਭਾ।
ਰਾਧੇ ਰਾਧੇ।
सबसे पहले मैं Randhir Singh Nabha वाले का बहुत बहुत शिव मंदिर मोतीपुरी कमेटी की तरफ से बहुत बहुत धन्यवाद करता हूँ। आज हमारे भगवान कृष्ण का जन्मदिन है, सो हम कई साल से यहाँ पर, कई वर्षों से ये चलता आ रहा है और चलता रहेगा। आज हमें बड़ी प्रसन्नता हो रही है कि आज हमारे सिंधी बंसल जी, जो कि इस मंदिर के प्रधान हैं, बड़ी श्रद्धा भक्ति से इन्होंने सारी टीम को एक मोती में पिरोया हुआ है। सो मैं चैनल वालों का बहुत बहुत धन्यवाद करता हूँ। जहाँ जहाँ ये खबर हमारे शिव मंदिर मोतीपुरी की जाए, शिव मंदिर मोतीपुरी, ये जो हमारा मंदिर है, यहाँ पर लाखों लोगों की मनोकामना पूर्ण होती है। ओम नमः शिवाय का जाप होता है, कृष्ण स्तुति होती है, दुर्गा स्तुति होती है और बहुत हर साल हमारे पूज्य पंडित जी देव जी, इनकी तरफ से बड़ी बड़ी पांच यज्ञ किए जाते हैं। मैं इनका भी बहुत बहुत धन्यवाद करता हूँ। जय गोविंद, जय गोपाल, श्री राधे।
ਠੀਕ ਹੈ।
सभी से प्रार्थना कि जो भी आप दान देकर जाते हैं, वो दान सब।